ਅਸੀਂ ਆ ਗਏ ਜੀ ਜਿੰਮੀ ਦੀ ਕਲੀਨਿਕ ਤੇ ਇਹਦੀ ਆਪਾਂ ਨੇ ਅੱਜ ਕਟਿੰਗ ਕੁਟਿੰਗ ਕਰਾਉਣੀ ਆ। ਤੇ ਇਹ ਵੀਰ ਦਾ ਇੱਥੇ ਕਲੀਨਿਕ ਆ, ਬਹੁਤ ਵਧੀਆ। ਘਰ ਦੀ ਸਫਾਈ ਤਾਂ ਹੋ ਗਈ, ਇਹੀ ਰਹਿ ਗਿਆ।
ਹਾਂਜੀ।
ਮੈਂ ਘਰ ਦੀ ਸਫਾਈ ਤਾਂ ਹੋ ਗਈ ਤੀ, ਇਹੀ ਰਹਿ ਗਿਆ।
ਨਹੀਂ, ਸਹੀ ਕਹੀ ਆ, ਕਾਫੀ ਕੱਲ੍ਹ ਵੀ ਕਈ ਕੁੱਤੇ ਨਵ੍ਹਾਣੇ ਤੇ ਯਾਰ, ਕੱਲ੍ਹ ਪਾਣੀ ਨਹੀਂ ਤਾਂ ਹੈਗਾ ਟੈਂਕੀ 'ਚ।
ਅੱਛਾ।
ਪਰਸੋਂ ਆਈ ਤੀ ਟੂਟੀ, ਕੱਲ੍ਹ ਆਇਆ ਨਹੀਂ ਹੈਗਾ ਚਾਚਾ, ਕੱਲ੍ਹ ਵੀ ਆਇਆ, ਚਾਚਾ ਰਾਤ ਨੂੰ ਮਿਲਿਆ, ਚਾਚੇ ਨੂੰ ਰਾਤ ਕਹਿੰਦਾ, ਚਾਚਾ ਜੀ ਮੋਟਰ ਚਲਾਏ ਹੋਏ। ਪਹਿਲਾਂ ਮੈਂ ਫੋਨ ਕਰਿਆ ਚਾਚਾ ਜੀ ਨੂੰ 6, 6:30 ਵਜੇ। ਚਾਚਾ ਕਹਿੰਦੇ ਮੈਂ ਚੱਲਿਆ ਵਾ ਚਲਾਉਣ। ਮੈਂ ਨਹੀਂ, ਮੈਂ ਹੀ ਜਾਂਦਾ ਫਿਰ ਕਰਨਾ ਹੁਣ।
ਮੇਥੇ ਵੀ ਹੋ ਗਿਆ ਤਾ ਇੱਕ ਵਾਰੀ।
ਹੈਂ?
ਮੇਥੇ ਵੀ ਹੋ ਗਿਆ ਤਾ ਇੱਕ ਵਾਰੀ। ਖੜ ਜਾ।
ਤਾਂ ਹੀ ਮੈਂ ਬੰਦ ਕਰਿਆ ਵੀਰੋ। ਇਹ ਥੋੜੀ ਬੰਦ।
ਮੁੜ ਕੇ ਮੈਂ ਕੱਟੇ ਨਹੀਂ, ਤਾਂ ਹੀ ਨਹੀਂ ਕੱਟੇ। ਖੜ ਜਾ, ਖੜ ਜਾ।
ਅੱਜ ਦਾ ਰੈਡਨੈਸ ਹੈ ਜੀ, ਇਹ ਮੇਨ ਆ, ਵਾਈਟ ਵਾਈਟ ਆਪਾਂ ਕੱਟਣੇ ਆ। ਆਹ ਉਰੇ ਤੱਕ ਆ। ਹੁਣ ਐ ਨਹੀਂ ਪਤਾ ਥੋੜੀ ਬਹੁਤੀ ਅੱਗੇ ਨੂੰ ਵੇਨ ਆ ਜਾਂਦੀ ਆ, ਉਹਦੇ ਕਰਕੇ ਸਭ ਉੱਧਰ ਥੋੜੀ ਬਹੁਤੀ ਅੱਗੇ ਨੂੰ ਆਈ ਵੀ ਤੀ, ਤਾਂ ਹੋ ਗਿਆ। ਠੀਕ ਆ, ਓਕੇ ਆ।
ਖੜ ਜਾ। ਖੜ ਜਾ ਪੁੱਤ। ਇਹ ਲੈ, ਊਂ ਇਹਨੇ ਨਖਰੇ ਕਰੀ ਜਾਣੇ ਉਰੇ।
ਹੈਂ?
ਜਾਂ ਨਹਾ ਨੂਹ ਕੇ ਘਰ ਜਾਣਾ, ਇਹਨੇ ਇੰਨਾ ਖੇਲਣਾ।
ਹਾਂ।
ਸ਼ਾਮ ਨੂੰ ਕੋਈ ਕਟਿੰਗ ਹੋ ਗਈ, ਨਹਾਉਣੇ ਦੀ ਹੋ ਗਈ ਤਿਆਰੀ। ਜਿੰਮੀ? ਨਹੀਂ, ਉਹਨਾਂ ਨੂੰ ਹਿਸਾਬ ਆ, ਉਹ ਗੀਜ਼ਰ ਦੇ ਹਿਸਾਬ ਨਾਲ ਚਲਾਉਂਗੇ ਨਾ, ਮਿਕਸ ਕਰਕੇ।
ਜਿੰਮੀ ਆ ਲੈ।
ਜਿੰਮੀ ਆ ਦੇ, ਆ ਦੇ।
ਆ ਲੈ।
ਓਏ, ਨਾਲ ਨਾ ਲਾਈਂ ਇਹਨੂੰ।
ਦੁਪਹਿਰ ਦਾ ਟਾਈਮ ਹੈ ਤੇ ਸਾਡੇ ਚੱਲ ਰਹੀ ਜੀ ਪਕੌੜਿਆਂ ਦੀ ਤਿਆਰੀ ਚਾਹ ਨਾਲ। ਇੱਧਰ ਮੈਂ ਤੇਲ ਧਰਤਾ, ਚਾਹ ਧਰੀ ਹੈ ਜੀ, ਬਣਾਉਂਦੇ ਆ ਮਿਕਸ ਪਕੌੜੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਤੁਹਾਨੂੰ ਤੇ ਤੁਹਾਡੇ ਪੂਰੇ ਪਰਿਵਾਰ ਨੂੰ ਸਾਡੇ ਪੂਰੇ ਪਰਿਵਾਰ ਵੱਲੋਂ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਹੈਗੀ ਹੈ ਜੀ ਤਰੀਕ 21 ਤੇ ਦਿਨ ਹੈਗਾ ਜੀ ਅੱਜ ਮੰਗਲਵਾਰ ਦਾ।
ਕੱਲ੍ਹ ਅਸੀਂ ਮੱਸਿਆ ਦਾ ਜਿਹੜਾ ਮੱਥਾ ਉਹ ਅਸੀਂ ਕੱਲ੍ਹ ਟੇਕ ਲਿਆ ਸੀਗਾ। ਹੁਣ ਅਸੀਂ ਸ਼ਾਮ ਨੂੰ ਮੈਂ ਵੀ ਦੀਵੇ ਵਗੈਰਾ ਅਸੀਂ ਲਾਉਣੇ ਆ ਜਿੰਨੇ ਵੀ ਹੈਗੇ ਆ ਸਾਰੇ, ਤੇ ਹੁਣ ਲਾਉਂਦੇ ਆ ਜੀ। ਜਿਹੜੀ ਪਰ ਮੱਸਿਆ ਸੀਗੀ ਉਹ 3:30 ਵਜੇ ਅੱਜ ਖਤਮ ਹੋ ਚੁੱਕੀ ਹੈ। ਤੇ ਕੱਲ੍ਹ ਅਸੀਂ ਜਿਹੜਾ ਹੈ ਦੀਵਾਲੀ ਦੀ ਮੱਸਿਆ ਦਾ ਮੱਥਾ ਕੱਲ੍ਹ ਟੇਕ ਲਿਆ ਸੀਗਾ ਤੇ ਹੁਣ ਆਪਾਂ ਬੰਦੀ ਛੋੜ ਦਿਵਸ ਦੀਆਂ ਕਰਦੇ ਹਾਂ ਜੀ ਤਿਆਰੀਆਂ। ਤਿਆਰੀ ਨੂੰ ਅੱਜ ਦੁਪਹਿਰ ਨੂੰ ਬਣੇ ਸੀਗੇ ਪਕੌੜੇ, ਪਕੌੜੇ ਪਕੂੜੇ ਬਣਾਏ ਤੇ 2-3 ਦਿਨ ਹੋ ਗਏ ਬਸ ਮਿੱਠੇ ਤੇ ਪਕੌੜੇ, ਤਲੀਆਂ ਹੋਈਆਂ ਚੀਜ਼ਾਂ ਇਹਨਾਂ ਵਿੱਚ ਲੱਗੇ ਹੋਏ। ਇਹਦੇ ਕਰਕੇ ਜੀ ਜਿਹੜਾ ਮੇਰਾ ਗਲਾ ਏ ਉਹ ਬਸ ਜਾਮ ਹੋ ਚੁੱਕਿਆ ਏ। ਤੇ ਹੁਣ ਕਰਦੇ ਆ ਤਿਆਰੀ ਦੀਵਾਲੀ ਬਾਲਣ ਦੀ ਤੇ ਨਾਲੇ ਦੀਵੇ ਬਾਲਣ ਦੀ। ਲੋ ਜੀ, ਤਿਉਹਾਰ ਦੀਵਾਲੀ ਦਾ ਖਤਮ ਹੋ ਚੁੱਕਿਆ ਹੈ ਜੀ ਤੇ ਅੱਜ ਸਾਰੀ ਜਿਹੜੀ ਸੈਟਿੰਗ ਹੈ ਦੁਬਾਰੇ ਜਿਹੜੀ ਪਹਿਲਾਂ ਵਾਲੀ ਸੈਟਿੰਗ ਤੀ ਉਸੀ ਸੈਟਿੰਗ 'ਚ ਘਰ ਆ ਚੁੱਕਿਆ ਹੈ। ਪਹਿਲਾਂ ਉਰੇ ਡੈਕੋਰੇਸ਼ਨ ਕਰੀ ਤੀ, ਅੱਜ ਅਸੀਂ ਉਹ ਹੱਟੀਆਂ ਵਗੈਰਾ ਚੱਕਤੀਆਂ ਤੇ ਇੱਥੇ ਅਸੀਂ ਜਿਹੜਾ ਬੈੱਡ ਲਾਉਂਦੇ ਉਹ ਬੈੱਡ ਲਾਤਾ ਜੀ। ਤੇ ਦੇਖੋ ਕਿੰਨੀ ਮਤਲਬ ਕਿ ਐਕਸਾਈਟਮੈਂਟ ਹੁੰਦੀ ਹੈ 15-20 ਦਿਨ ਪਹਿਲਾਂ ਤਿਉਹਾਰ ਦੀ, ਤੇ ਤਿਉਹਾਰ ਇੱਕ ਦਿਨ 'ਚ ਆ ਕੇ ਚਲੇ ਜਾਂਦਾ ਹੈ। ਤੇ ਉਸ ਤੋਂ ਬਾਅਦ ਕਈ ਦਿਨ ਚਲੋ ਬੜੀ ਸੋਹਣੀ ਰੌਣਕ ਲੱਗੀ ਰਹਿੰਦੀ ਹੈ ਤੇ ਉਸ ਤੋਂ ਬਾਅਦ ਵਿਹਲੇ ਜਿਹੇ ਹੋ ਕੇ ਸਾਰੇ ਬਹਿ ਜਾਂਦੇ ਆ। ਤੇ ਇੱਕ ਹੋਰ ਗਲਤੀ ਤੇ ਮੇਰੇ ਤੇ ਅੱਜ YouTube ਤੋਂ ਆਪਣੀ ਜਿਹੜੀ ਦੀਵਾਲੀ ਦੀ ਵੀਡੀਓ ਉਹ ਡਿਲੀਟ ਹੋ ਗਈ। ਤੇ ਚਲੋ ਕੋਈ ਗੱਲ ਨਹੀਂ, ਹੁਣ ਰਿਕਵਰ ਵੀ ਕਰਨੀ ਤੀ, ਪਰ ਜਿੱਥੇ ਤੇ ਮੈਂ ਮਤਲਬ ਕਿ ਉਹਨੂੰ ਐਡਿਟ ਕਰਦੀ ਹੈ ਨਾ, ਜਿੱਥੇ ਤੇ ਮੈਂ ਐਡਿਟ ਕਰਦੀ, ਮੇਰੇ ਤੇ ਅੱਜ ਕੁਦਰਤੀ ਉੱਤੇ ਤੇ ਡਿਲੀਟ ਹੋ ਗਈ, ਨਹੀਂ ਮੈਂ ਦੁਬਾਰੇ ਅਪਲੋਡ ਕਰ ਦੇਣੀ ਤੀ। ਚਲੋ ਕੋਈ ਗੱਲ ਨਹੀਂ ਜੀ। ਤੇ ਸ਼ਾਮ ਦਾ ਟਾਈਮ ਹੈ ਤੇ ਕਿਸ਼ੂ ਵੀ ਅੱਜ ਟਿਊਸ਼ਨ ਜਾ ਚੁੱਕਿਆ ਹੈ। ਦੁਬਾਰੇ ਜਿਹੜੀ ਆ ਉਹ ਰੂਟੀਨ 'ਚ ਵਾਪਸ ਆ ਰਹੇ ਆ ਸਾਰੇ, ਕਿਉਂਕਿ ਇੰਨੇ ਦਿਨ ਦੇ ਤਿਉਹਾਰਾਂ ਵਿੱਚ ਲੱਗੇ ਹੋਏ ਤੇ ਅੱਜ ਸਾਰੇ ਵਾਪਸ ਆ ਰਹੇ ਆ। ਤੇ ਪਰ ਤਿਉਹਾਰਾਂ 'ਚ ਤਲਿਆ ਮਿੱਠਾ ਖਾਣ ਨਾਲ ਸਾਰਿਆਂ ਦੀ ਸਿਹਤ ਹੈ ਜਿਹੜੀ ਉਹ ਖਰਾਬ ਹੈ। ਨਵੂ ਨੂੰ ਵੀ ਖਾਂਸੀ ਜ਼ੁਕਾਮ ਜਿਹਾ ਹੋਇਆ ਵਾ, ਮੇਰੀ ਵੀ ਸਿਹਤ ਬਸ ਢਿੱਲੀ ਜਿਹੀ ਉਹ ਇੱਦਾਂ ਦੀ ਚੱਲ ਰਿਹਾ। ਤੇ ਹੁਣ ਲੈਣ ਚੱਲੀ ਜੀ ਮੈਂ ਮੈਡੀਸਿਨ। ਕੱਲ੍ਹ ਵੀ ਤਿਉਹਾਰ ਕਰਕੇ ਅਸੀਂ ਦਵਾਈ ਲਈ ਨਹੀਂ ਤੇ ਅੱਜ ਲੈ ਕੇ ਆਉਂਦੇ ਹਾਂ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.